ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿੰਡ ਦਿਖ ਰਿਹਾ ਤੁਹਾਨੂੰ ਭਾਈ ਬਹਿਲੋਲਪੁਰ, ਜਿਹੜਾ ਕਿ ਘੱਟੋ ਘੱਟ ਹਜ਼ਾਰ ਪੰਦਰਾਂ ਸੌ ਸਾਲ ਪੁਰਾਣਾ ਪਿੰਡ ਹੈ। ਇਹ ਸ਼੍ਰੀ ਚਮਕੌਰ ਸਾਹਿਬ ਤੋਂ ਦਸ ਕਿਲੋਮੀਟਰ ਦੀ ਦੂਰੀ ਤੇ ਜਿਹੜਾ ਕਿ ਸਥਿਤ ਹੈ। ਇਸ ਪਿੰਡ ਦੇ ਵਿੱਚ ਦਸਵੇਂ ਪਾਤਸ਼ਾਹ ਜੀ ਵੀ ਆਏ ਸਨ। ਇਸੇ ਪਿੰਡ ਦੇ ਵਿੱਚ ਜਦੋਂ ਮਝੈਲਾਂ ਨੇ ਦਰਿਆ ਪਾਰ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਮਿਲਣਾ ਸੀ, ਇਸ ਪਿੰਡ ਦੇ ਵਿੱਚ ਸ਼ੇਰ ਮੁਹੰਮਦ ਖਾਨ ਦੇ ਨਾਲ ਸਿੰਘਾਂ ਦੀ ਭਾਰੀ ਝੜਪ ਹੋਈ, ਜੋ ਮੈਦਾਨ ਸਿੰਘਾਂ ਦੇ ਹੱਥ ਵਿੱਚ ਰਿਹਾ। ਇਸੇ ਪਿੰਡ ਦੇ ਵਿੱਚ ਦਸਵੇਂ ਦਸਵੇਂ ਪਾਤਸ਼ਾਹ ਜੀ ਨੂੰ ਪੂਰਨ ਮਸੰਦ ਦੇ ਨੌਕਰ ਜਿਉਣੇ ਨੇ ਇੱਕ ਟਿੰਡ ਦਿੱਤੀ ਸੀ। ਜਦੋਂ ਪੂਰਨ ਨੇ ਖੂਹ ਲਾਉਣਾ ਸੀ, ਉਸੇ ਟਿੰਡ ਦੇ ਵਿੱਚ ਅੱਗ ਪਾ ਕੇ ਉਸਨੇ ਮਹਾਰਾਜ ਨੂੰ ਦਿੱਤੀ। ਸੋ ਮਹਾਰਾਜ ਨੂੰ ਕਹਿੰਦਾ, ਜਿੱਥੇ ਤੱਕ ਜਾਂਦੀ ਅੱਗ ਲੈ ਜਾਓ। ਸੋ ਮਹਾਰਾਜ ਨੇ ਉਸੇ ਟਿੰਡ ਦੇ ਵਿੱਚ ਜਾ ਕੇ ਉੱਥੇ ਖੂਹ ਤੇ ਪਾਣੀ ਪੀਤਾ, ਉਸੇ ਟਿੰਡ ਦਾ ਸਰ੍ਹਾਣਾ ਲਾਇਆ। ਸੋ ਇਹ ਬਹੁਤ ਪੁਰਾਣਾ ਪਿੰਡ ਹੈ, ਬਹਿਲੋਲ ਖਾਨ ਲੋਧੀ ਦੀ ਰਾਜਧਾਨੀ ਵੀ ਰਹੀ ਆ। ਇੱਥੋਂ ਸਤਲੁਜ ਦਰਿਆ ਜਿਹੜਾ ਕਿ ਇਸ ਨਗਰ ਦੇ, ਮਾਛੀਵਾੜਾ ਸਾਹਿਬ ਨਗਰ ਦੇ ਪੈਰਾਂ ਦੇ ਵਿੱਚ ਵਸਦਾ ਸੀ। ਸੋ ਇਸੇ ਜਗ੍ਹਾ ਦੇ ਉੱਤੋਂ ਜਿਹੜਾ ਕਿ ਦਰਿਆ ਪਾਰ ਕਰਕੇ ਵੱਖੋ ਵੱਖਰੇ ਧਾੜਵੀ ਜਿਹੜਾ ਕਿ ਅਫਗਾਨਿਸਤਾਨ ਤੋਂ ਚੜ੍ਹ ਕੇ ਆਏ, ਇੱਥੋਂ ਹੀ ਦਰਿਆ ਨੂੰ ਪਾਰ ਕਰਦੇ ਰਹੇ ਆ। ਤਾਂ ਹੀ ਇਹ ਬਹਿਲੋਲ ਖਾਨ ਲੋਧੀ ਨੇ ਇੱਕ ਬਹੁਤ ਭਾਰੀ ਨਗਰ ਜਿਹੜਾ ਕਿ ਆਪਣੇ ਵਾਸਤੇ ਰੱਖਿਆ ਹੋਇਆ ਸੀ। ਇੱਥੇ ਬਹੁਤ ਹਜ਼ਾਰ ਦੇ ਕਰੀਬ ਕਿਸ਼ਤੀਆਂ ਸੀ, ਜਿਹੜੀਆਂ ਕਿ ਰਾਜਸੀ ਸਾਜੋ ਸਮਾਨ ਨੂੰ ਪਾਰ ਕਰਦੀਆਂ ਸੀ, ਘੋੜੇ, ਹਾਥੀਆਂ ਨੂੰ, ਹਥਿਆਰਾਂ ਨੂੰ। ਸੋ ਬਾਹਰ ਦੇ ਧਾੜ।